ਲੈ ਨੀ ਭਾਬੀ, ਤੂੰ ਹਜੇ ਝਾੜੂ ਹੀ ਲਾਉਣੀ ਆ?
ਦੀਦੀ ਫਿਰ ਝਾੜੂ ਹੀ ਲਾਉਣਾ ਸੀਗਾ ਹੁਣ।
ਲੈ ਬਾਰਾਂ ਵਜੇ ਪਏ ਨੇ, ਦੱਸ। ਸੱਚੀ ਗੱਲ ਹੈਗੀ ਭਾਈ, ਮਾਂ ਤਾਂ ਕਹਿੰਦੀ ਮਰ ਗਈ, ਤੂੰ ਤਾਂ ਬਾਹਲੀ ਜੱਲੀ ਹੈਗੀ। ਮੈਨੂੰ ਤਾਂ ਹੁਣ ਤੱਕ ਤਾਂ ਕੰਮ ਨਿਬੇੜ ਲਿਆ ਹੋਊਗਾ ਜਿਹੜਾ ਤੇਥੋਂ ਕੰਮ ਹੀ ਨਹੀਂ।
ਅੰਦਰੋਂ ਤਾਂ ਝਾੜੂ ਪੋਚਾ ਕਰੇ ਹੀ ਸਾਰਾ, ਭਾਂਡੇ ਭੁੰਡੇ ਵੀ ਮਾਂਜੇ, ਇਹ ਰਹਿ ਗਿਆ ਤੇ ਇੰਨਾ ਕੁ ਪੋਚਾ ਲਾਉਣ ਵਾਲਾ ਤੇ ਝਾੜੂ ਲਾਉਣ ਵਾਲਾ।
ਦੇਖ ਤੇਰੇ ਉੱਠਦੀ ਨੂੰ ਰੋਟੀ ਬਣਾਤੀ ਇੰਨਾ ਥੋੜਾ ਹੈ। ਨਹੀਂ ਮੈਂ ਤਾਂ ਊਂ ਹੀ ਨਹੀਂ ਤੇ ਆ ਕੇ ਉਰੇ ਕੰਮ ਕਰਦੀ ਹੁੰਦੀ। ਤੇਰੇ ਤਾਂ ਭਾਬੀ ਜਵਾਕ ਕਾਹਦਾ ਹੋਣ ਵਾਲਾ, ਤੂੰ ਤਾਂ ਊਂ ਹੀ ਭਾਰੀ ਪਈ ਪਈ ਆ। ਸਹੀ ਗੱਲ ਦੱਸਾਂ, ਦੇਖ ਲੈ ਮੈਂ ਤਾਂ ਤੇਰੇ ਰੰਗ ਢੰਗ।
ਦੀਦੀ ਫਿਰ ਮੇਰੀਆਂ ਦਵਾਈਆਂ ਦਵਾਈਆਂ ਵੀ ਚੱਲਦੀਆਂ ਨੇ, ਇਹਦਾ ਕਰਕੇ ਵੀ ਚੱਕਰ ਪੈਂਦਾਗਾ।
ਦਵਾਈਆਂ ਚੱਲਦੀਆਂ ਨੇ ਤੁਹਾਡੇ ਕੋਲ ਤਾਂ ਅੱਜ ਕੱਲ੍ਹ ਦੀ ਕੋਈ ਲੋੜ ਹੀ ਆਇਆ ਪਿਆ। ਮੇਰੀ ਮਾਂ ਨੇ ਨਹੀਂ ਜਵਾਕ ਜੰਮੇ, ਮੈਂ ਨਹੀਂ ਜਵਾਕ ਜੰਮੇ, ਇੰਨੇ ਨਾ ਕੰਮ ਕਰਦੀ ਸੀ, ਐਡੇ ਐਡੇ ਬੱਠਲ ਚੱਕਦੀ ਹੁੰਦੀ ਮੇਰੀ ਮਾਂ ਤਾਂ ਏਰਨੀ ਦੇ। ਤੂੰ ਕੀ ਜਾਣੇ ਹੁਣ ਏਰਨੀ ਭਾਬੀ, ਮੇਰੀ ਮਾਂ ਤਾਂ ਲੱਕੜ ਦੀ ਪੌੜੀ ਚੜ ਜਾਂਦੀ ਸੀ। ਮੈਂ ਬੈਠ ਬੈਠ ਕੇ ਨਾ ਪੋਚੇ ਲਾਉਂਦੀ ਸੀ ਤਾਂ ਮੇਰੇ ਮੁੰਡਾ ਨਾਰਮਲ ਹੋਇਆ, ਪੂਰਾ ਤਕਲੀਫ ਨਹੀਂ ਹੋਈ। ਤਾਂ ਇਹ ਤਾਂ ਤੁਹਾਡੇ ਹੁਣ ਐਡੇ ਐਡੇ ਆਪਰੇਸ਼ਨ ਹੋ ਜਾਂਦੇ ਨੇ ਭਾਈ, ਫਿਰ ਛੇ ਮਹੀਨੇ ਹੁਣੀ ਤੁਸੀਂ ਮੰਜੇ 'ਚ ਉੱਠਦੀਆਂ।
ਨਾ ਦੀਦੀ ਹੁਣ ਪੋਚੇ ਤਾਂ ਮੈਂ ਵੀ ਬਹਿ ਕੇ ਹੀ ਲਾ ਕੇ ਆਈ ਆਂ ਸਾਰੇ, ਮੈਂ ਕਿਹੜਾ ਸਟੈਂਡ ਵਾਲਾ ਪੋਚਾ ਲਈ ਫਿਰਦੀ ਆਂਗੀ।
ਸਟੈਂਡ ਵਾਲਾ ਤਾਂ ਭਾਈ ਚੱਕਣਾ ਵੀ ਨਹੀਂ ਹੈਗਾ, ਤੈਨੂੰ ਦੱਸਤਾ, ਫੇਰ ਨਾ ਕਹੀਂ ਮੈਨੂੰ ਟੋਕਦੀ ਹੈਗੀ।
ਦੀਦੀ ਇੰਨਾ ਤਾਂ ਮੇਰੀ ਮੰਮੀ ਨੇ ਵੀ ਨੀ ਟੋਕਿਆ ਸੀਗਾ ਜਦੋਂ ਮੰਮੀ ਸੀਗੇ।
ਤਾਂ ਤਾਂ ਸੁੱਖ ਵਾਲਾ ਪਾਉਣੀ ਆ, ਜੇ ਹੁਣ ਸਾਨੂੰ ਕੋਈ ਟੋਕ ਟਕਈਆ ਨਹੀਂ ਹੈਗਾ। ਮੈਂ ਤਾਂ ਭਾਈ ਸੱਚੀ ਗੱਲ ਕਹਿ ਦਿੰਨੀ ਆ, ਚੰਗੀ ਲੱਗੇ ਤੈਨੂੰ ਮਾੜੀ ਲੱਗੇ, ਫਿਰ ਲੱਗ ਜਾਂਦੀ ਮੇਰੇ ਭਰਾਵਾਂ ਦੇ ਕੰਨ ਭਰਨ। ਤੂੰ ਕੰਮ ਤੇ ਇੱਥੋਂ ਆਪ ਤੋਂ ਨਹੀਂ ਹੁੰਦਾ ਹੈਗਾ।
ਮੈਂ ਕਦ ਦੀਦੀ ਕੁਛ ਕਿਹਾ ਉਹਨਾਂ ਨੂੰ? ਤਾਂ ਮੈਂ ਕੁਛ ਕਿਹਾ ਹੀ ਨਹੀਂ ਹੈਗਾ।
ਉਹਨਾਂ ਨੂੰ ਤਾਂ ਕੁਛ ਕਿਹਾ ਹੀ ਨਹੀਂ।
ਹੁਣ ਤੁਸੀਂ ਆਪਣੇ ਆਪ ਹੀ ਉਹ ਕਰਦੇ ਹੋ। ਚਲ ਕੋਈ ਨਹੀਂ, ਮੈਂ ਝਾੜੂ ਜਿਹਾ ਲਾ ਕੇ ਆ ਰਹੀ ਹਾਂ, ਮਾੜਾ ਜਿਹਾ ਪੋਚਾ ਜਿਹਾ ਲਾ ਕੇ।
ਆ ਰਹੀਆਂ ਨਹੀਂ, ਉਹ ਲੂਣ ਮਿਰਚ ਵਾਲੇ ਚੌਲ ਬਣਾ ਲਾ, ਮੈਂ ਤਾਂ ਹੁਣ ਚੌਲ ਖਾਊਂਗੀ। ਮੈਨੂੰ ਨਹੀਂ ਭਾਈ ਹੁਣ ਰੋਟੀ ਰੋਟੀ ਵਧੀਆ ਲੱਗਦੀ ਹੈਗੀ ਦੁਪਹਿਰੇ, ਨਾ ਮੈਂ ਕਦੇ ਖਾਧੀ ਆ।
ਚਲ ਕੋਈ ਨਹੀਂ, ਮੈਂ ਬਣਾ ਦਿੰਦੀ ਹਾਂ।
ਆ ਜਾ ਹੁਣ ਇੱਥੇ ਨਾ ਜਿਲ ਜਿਲ ਕਰੀ ਜਾਈ।
ਕਿ ਆਪ ਡੱਕਾ ਤੋੜਨਾ ਨਹੀਂ, ਕਹਿਣਾ ਕਿਸੇ ਦਾ ਮੋੜਨਾ ਨਹੀਂ, ਉਹ ਕੰਮ ਇਹਦਾ ਹੋਇਆ ਪਿਆਗਾ। ਆ ਕੇ ਵੀ ਹੁਣ ਇੰਨੇ ਮਹੀਨੇ ਹੋ ਗਏ ਆ ਕੇ ਬੈਠੀ ਨੂੰ, ਵੀ ਤੂੰ ਵਗ ਜਾ ਹੁਣ ਆਪਦੇ ਘਰੇ। ਮੈਂ ਚਾਹੇ ਚੰਗਾ ਕਰਾਂ ਚਾਹੇ ਮਾੜਾ ਕਰਾਂ, ਮੰਮੀ ਉਰੇ ਹੈ ਨਹੀਂ, ਵੀ ਤੂੰ ਦੱਸ ਉਰੇ ਕੀ ਕਰਦੀ ਆ। ਹਰ ਇੱਕ ਗੱਲ 'ਚ ਟੋਕ ਟਕਈਆ, ਹਰ ਇੱਕ ਗੱਲ 'ਚ ਟੋਕ ਟਕਈਆ। ਹੂੰ।
ਮੰਮੀ ਦੇਖੀ ਅੰਦਰ ਹੀ ਜਾਈ ਬੈਠੀ ਆ। ਉਰੇ ਉਰੇ ਆ ਉਰੇ।
ਹਾਂ ਹਾਂ ਪੁੱਤ। ਹਾਂ, ਕੀ ਹੋ ਗਿਆ?
ਮੈਂ ਤਾਂ ਮੈਂ ਤਾਂ ਐਂ ਕਹਿਣਾ ਤੀ, ਪਿੰਡ ਚੱਲੀਏ?
ਹਾਂ, ਪਿੰਡ ਕੀ ਕਰਨ ਜਾਣਾ ਪਿੰਡ?
ਉਹ ਹੁਣ ਮੈਂ ਦਾਖਲਾ ਦੁਖਲਾ ਭਰਨਾ, ਪੜਨਾ ਮੈਨੇ ਕਹਾ ਫਿਰ।
ਕੋਈ ਨਾ, ਉੱਥੇ ਐਡੀ ਛੇਤੀ ਦੱਸ ਪੁੱਤ ਤੈਂ ਕੀ ਪੀ ਐਚ ਡੀ ਕਰਨੀ ਆ? ਹਜੇ ਪੰਜ ਚਾਰ ਦਿਨ ਹੋਰ ਰਹਿ ਤੇ ਮੌਨ ਏਸੀ ਥੱਲੇ ਬੈਠਾ, ਉੱਥੇ ਕੰਮ ਹੀ ਕਰਾਂਗੇ।
ਮੇਰਾ ਨੀ ਜੀ ਲੱਗਦਾ, ਆਪਾਂ ਉੱਥੇ ਚੱਲਦੇ ਆ ਪਿੰਡ।
ਜੀ ਕਿਉਂ ਨਹੀਂ ਲੱਗਦਾ ਪੁੱਤ, ਇੰਨੀ ਤਾਂ ਗਰਮੀ ਆ। ਦੇਖ ਇੱਥੇ ਤੇਰੇ ਮਾਮੇ ਦਾ ਮੌਨ ਏਸੀ ਲਵਾਇਆ, ਮੌਨ ਨਾਲ ਸੌਂ ਜਿਆ ਕਰ।
ਸੌਂ ਦਾ ਫਿਰ ਐ ਨਹੀਂ ਬਣਦੀ ਗੱਲ ਆ, ਪਤਾ ਜੇ ਤਾਂ ਮੇਰੇ ਨਾਲ ਜਾਏਂਗੀ ਤਾਂ ਵਗ ਜਾ, ਨਹੀਂ ਫਿਰ ਮੈਂ ਜਾਣਾ।
ਐ ਨਾ ਕਰਿਆ ਕਰ ਪੁੱਤ, ਗੱਲ ਸੁਣ ਲੈ ਮੇਰੀ, ਉੱਥੇ ਮੈਂ ਰੋਟੀਆਂ ਥੱਪੀ ਜਾਊਂ ਸਾਰੇ ਟੱਬਰ ਦੀਆਂ, ਉਰੇ ਆਪਾਂ ਨੂੰ ਵਿਹਲੇ ਬੈਠੇ ਨੂੰ ਮਿਲਦੀਆਂ ਤਾਂ ਹੈਗੀਆਂ ਨੇ, ਆਪੀ ਪਕਾਉਂਦੀ ਆ ਤੇਰੀ ਮਾਮੀ।
ਦੋ ਤਿੰਨ ਦਿਨ ਰਹੇ ਨੇ, ਫਿਰ ਆਪਾਂ ਦੋ ਤਿੰਨ ਦਿਨਾਂ ਬਾਅਦ ਵਗ ਚੱਲਾਂਗੇ।
ਨਹੀਂ, ਪੰਜ ਸੱਤ ਦਿਨ ਤਾਂ ਰਹਾਂਗੇ ਪੁੱਤ ਹਜੇ, ਚੁੱਪ ਕਰਕੇ ਰੌਲਾ ਨਾ ਪਾਈ ਨਾਲ।
ਚੱਲ ਚੰਗਾ। ਖਾਣ ਨੂੰ ਕੀ ਹੈ?
ਖਾਣ ਨੂੰ ਮੈਂ ਤਾਂ ਚੌਲ ਬਣਵਾਏ ਨੇ, ਖਾਣੇ ਨੇ ਤਾਂ?
ਚੌਲ ਨਹੀਂ ਖਾਂਦੇ।
ਹਾਂ।
ਮੈਗੀ ਬਣਵਾ ਲਓ ਜੇ ਹੈਗੀ ਐ।
ਚੱਲ ਤੇਰੀ ਮਾਮੀ ਨੂੰ ਕਹਿ ਦੇ ਫਿਰ ਕਿ ਮੈਗੀ ਬਣਾ ਦੇ, ਦੇਸੀ ਘਿਓ ਚ ਬਣਾਈ ਕਹਿ ਨਾਲੇ।
ਤੂੰ ਕਹਿ ਦੇ ਬਈ ਆਪਣੀ ਨਹੀਂ ਬਣਦੀ।
ਓਹੋ, ਚਲ ਮੈਂ ਕਹਿ ਦਿੰਦਾ, ਮੈਨੂੰ ਕਿਹੜਾ ਤਾਂ ਕੋਈ ਡਰ ਆਗਾ।
ਤੁਸੀਂ ਕਹੋ। ਨਾ ਨਾ, ਪੰਜ ਸੱਤ ਦਿਨ ਨੇ ਬਸ।
ਮੈਂ ਕਹਿੰਦੀ ਆ ਕੋਈ ਨਾ। ਹਾਂ ਹਾਂ।
ਲੈ ਆ ਬੈਠੇ ਹੋਗੇ, ਇੱਥੇ ਬੈਠੇ ਕੀ ਕਰਦੇ ਹੋਗੇ?
ਹੂੰ ਬਹੁਤ ਹੀ ਟਾਲੇ ਦੀ ਸੌਂ ਜੀ 'ਚ ਬਹਿ ਗਿਆ ਤੀ।
ਮੈਂ ਤਾਂ ਇਹ ਕਹਿੰਦੀ ਸੀ ਮੈਂ ਅੱਜ ਰੋਟੀ ਖਾ ਲਓ ਨਾਲੇ।
ਹੂੰ ਖਾ ਲੈਣਾ ਰੋਟੀ ਬਣ ਗਈ।
ਰੋਟੀ ਤਾਂ ਮੈਂ ਬਣਾਤੀ ਤੇ ਦੀਦੀ ਕਹਿੰਦੀ ਹੁਣ ਕਹਿੰਦੀ ਚੌਲ ਬਣਾ ਦੇ, ਕਹਿੰਦੀ ਨਮਕੀਨ।
ਹੂੰ
ਮੁੰਡਾ ਕਹਿੰਦਾ ਮੈਂ ਮੈਗੀ ਖਾਣੀ ਆ, ਦੀਦੀ ਕਹਿੰਦੀ ਮੈਗੀ ਬਣਵਾ ਦੇ ਬਣਾ ਦੇ ਕਹਿੰਦੀ ਮੁੰਡੇ ਵਾਸਤੇ।
ਮੈਗੀ ਬਣਾਉਣੀ ਆ, ਚੌਲ ਬਣਾ ਦੇ ਉਹਨਾਂ ਨੂੰ, ਇੱਕ ਚੀਜ਼ ਬਣਾ ਦੇ।
ਉਹ ਤਾਂ ਮੁੰਡਾ ਤਾਂ ਕਹਿੰਦਾ ਮੈਂ ਮੈਗੀ ਖਾਊਂਗਾ, ਦੀਦੀ ਕਹਿੰਦੀ ਮੈਂ ਚੌਲ ਖਾਊਂਗੀ, ਨਾਲੇ ਮੈਂ ਰੋਟੀ ਬਣਾਤੀ। ਹੁਣ ਇੰਨਾ ਕੁਝ ਕਿੱਥੇ ਬਣਦਾ, ਗਰਮੀ ਇੰਨੀ ਹੈਗੀ।
ਚੱਲ ਕੋਈ ਗੱਲ ਨਹੀਂ, ਫਿਰ ਮੈਗੀ ਪਈ ਆ ਤਾਂ ਮੈਗੀ ਬਣਾ ਦੇ ਜਵਾਕ ਨੂੰ।
ਨਹੀਂ ਮਾੜੀ ਮੋਟੀ ਸ਼ਰਮ ਮੰਨੋ, ਮੈਂ ਭਲਾ ਇਸ ਹਾਲ ਮੈਂ ਮੈਗੀ ਮੂਗੀ ਬਣਾਉਂਦੀ, ਹੁਣ ਗਰਮੀ 'ਚ ਖੜਦੀ ਸੋਹਣੀ ਲੱਗਦੀ ਆ।
ਚਲੋ ਉਹਨੂੰ ਕਹਿ ਦੇ ਆਪ ਬਣਾ ਲੂ ਤੂੰ, ਜੇ ਪਈ ਆ ਉਹਨੂੰ ਦੇ ਕਹਿ ਦੇ ਵੀ ਬਣਾ ਲਾ।
ਮੈਂ ਸਾਰੇ ਅੰਦਰ ਝਾੜੂ ਪੋਚਾ ਕਰਕੇ ਹੀ, ਭਾਂਡੇ ਭੂੰਡੇ ਮਾਂਜ ਕੇ ਹੀ, ਰੋਟੀ ਬਣਾ ਕੇ ਹੀ, ਫੇਰ ਵੀ ਦੀਦੀ ਵਿਹੜੇ 'ਚ ਆ ਕੇ ਮੇਰੇ ਨਾਲ ਲੜਨ ਬਹਿ ਗਈ।
ਉਹ ਚੱਲ ਉਹਦਾ ਸੁਭਾਅ ਹੀ ਐ ਆ, ਪਹਿਲੇ ਦਿਨ ਤੋਂ ਹੀ ਆਈ ਆ ਕਲੇਸ਼।
ਮਾੜਾ ਮੋਟਾ ਤਾਂ ਤੁਸੀਂ ਵੀ ਕਹਿ ਸਕਦੇ ਹੋ, ਸੁਭਾਅ ਤਾਂ ਹੈਗਾ ਹੀ ਹੈਗਾ।
ਚੱਲ ਮੈਂ ਕਹਿ ਦੂੰਗਾ, ਉਹ ਵਗ ਜਾਣਗੇ ਕਿ ਯਾਰ ਇੱਕ ਅੱਧੇ ਦਿਨ ਚ ਛੁੱਟੀਆਂ ਖਤਮ ਹੋ।
ਮੈਨੂੰ ਨੀ ਲੱਗਦਾ ਵੀ ਉਹ ਜਾਊਗੀ। ਦੀਦੀ ਪਤਾ ਕਿੰਨੀ ਕੰਮ ਚੋਰਨੀ ਹੈਗੀ,
ਉਹ ਭੇਜ ਤਾਂ ਜਾਊਗੀ ਹੁਣ ਪਿੰਡ, ਆਪਦੇ ਘਰ ਬਿਨਾਂ ਸਰਦਾ ਹੁੰਦਾ?
ਪਤਾ ਨੀ ਕਦੋਂ ਜਾਊ, ਪਤਾ ਨੀ ਮੇਰੀ ਜਾਨ ਸੁਕਾ ਕੇ ਫੇਰ ਜਾਊਗੀ।
ਉਹਦਾ ਜਵਾਕ ਨੂੰ ਛੁੱਟੀਆਂ ਨੇ, ਚੱਲ ਤਾਂ ਦੋ ਦਿਨ ਲਾ ਗਈ।
ਲਾ ਜਾਂਦੇ ਨੇ ਹਫ਼ਤਾ ਲਾ ਜਾਂਦੇ ਨੇ, ਦੋ ਹਫ਼ਤੇ ਲਾ ਜਾਂਦੇ ਨੇ, ਤਿੰਨ ਹਫ਼ਤੇ ਲਾ ਜਾਂਦੇ ਨੇ। ਇਹ ਤਾਂ ਘਰ ਪਾ ਕੇ ਬਹਿ ਜਾਂਦੀ ਜਦੋਂ ਆ ਜਾਂਦੀ ਹੈਗੀ।
ਉਹ ਚੱਲ ਮਸਾਂ ਤਾਂ ਛੁੱਟੀਆਂ ਹੁੰਦੀਆਂ ਨੇ।
ਆਹੋ ਸੋਨੂੰ ਲੱਗਦਾ ਮਸਾਂ, ਜੇ ਤਾਂ ਚੁੱਲ੍ਹੇ ਮੂਹਰੇ ਮੱਚਣਾ ਪਵੇ ਨਾ ਫੇਰ ਪਤਾ ਲੱਗਦਾ ਹੁੰਦਾ ਵੀ ਕਿਵੇਂ ਮੱਚੀ ਦਾ ਗਾ।
ਉਹ ਤੂੰ ਆ ਕੇ ਹੁਣ ਕੱਲ੍ਹ ਦੀ ਸਾਨੂੰ ਹੋਰ ਕਹਿ ਸਿਖਾਉਣ ਲੱਗ ਗਈ।
ਕੱਲ ਦੀ ਆ ਕੇ ਆਹੋ ਪਤਾ ਲੱਗੂ ਜਦੋਂ ਤੁਹਾਨੇ ਆਪਦੇ ਹੱਥ ਫੂਕ ਕੇ ਆਪ ਖਾਧੀਆਂ।
ਹੋਰ
ਫਿਰ ਮੈਂ ਵਗ ਜਾਂਦੀ ਹਾਂ ਪਿੰਡ, ਮੈਨੂੰ ਤਾਂ ਕਿਹਾ ਨੀ ਵੀ ਤੂੰ ਇੰਨੇ ਦਿਨ ਲਾਇਆ ਵਗ ਜਾ।
ਉਹ ਚੱਲ ਉਹਦਾ ਫਿਰ ਛੁੱਟੀਆਂ ਨੇ, ਊਂ ਕਿਹੜਾ ਆਉਂਦੀ ਆ ਉਹ।
ਫਿਰ ਮੈਂ ਵਗ ਜਾਂਦੀ ਚਾਰ ਦਿਨ ਜੇ ਦੀਦੀ ਆਈ ਹੋਈ ਸੀ, ਮੈਨੂੰ ਤਾਂ ਕਹਿੰਦੇ ਜਾਣਾ ਨੀ, ਅਖੇ ਕੀ ਕਰਨਾ ਉੱਥੇ।
ਉਹ ਚੱਲ ਮਸਾਂ ਤਾਂ ਇਕੱਠੀਆਂ ਹੁੰਦੀਆਂ ਤੁਸੀਂ ਯਾਰ।
ਇਕੱਠਾ ਵੀ ਉਹ ਭੈਣ ਭਾਈ ਨਾਲ ਹੋਇਆ ਜਾਂਦਾ ਜਿਹੜਾ ਵਧੀਆ ਹੁੰਦਾ, ਜਿਹਦੇ ਨਾਲ ਮੱਤ ਮਿਲਦੀ ਹੋਵੇ।
ਉਹ
ਇਹ ਤਾਂ ਚੌਵੀ ਘੰਟੇ ਚਾਰੇ ਪੈਰ ਚੱਕਦੀ ਰਹਿੰਦੀ ਹੈਗੀ।
ਉਹ ਚੱਲ ਕਾਹਦੇ ਪਿੱਛੇ ਆਪ ਨੀਵਾਂ ਹੋ ਕੇ ਪੱਟ ਤੇ ਕੁਛ ਨਹੀਂ ਹੁੰਦਾ।
ਆਹੋ ਮੈਂ ਤਾਂ ਆਪੀ ਨੀਵੀਂ ਹੈਗੀ, ਤੁਹਾਨੂੰ ਕਿਹੜਾ ਕੁਛ ਕਹਿਣਾ, ਤੁਹਾਡੀ ਵੱਡੀ ਭੈਣ ਆ, ਤੁਸੀਂ ਕਹਿੰਦੇ ਨੀ ਹੈਗੇ, ਬਸ ਮੈਨੂੰ ਕਹਿਣ ਜਾਣ ਦਿਓ।
ਚੱਲ
ਇੱਕੋ ਛੋਟਾ ਉਹ ਘਰੇ ਵੜਦਾ ਹੀ ਨਹੀਂ ਹੈਗਾ, ਉਹ ਪਤਾ ਨੀ ਕਿੱਧਰ ਡੌਰੀਆਂ ਲਾਉਂਦਾ ਫਿਰਦਾ ਮੌਜਾਂ ਨਾਲ।
ਉਹ ਕੰਮ ਗਿਆ ਹੋਊਗਾ ਸੋ
ਉਹਦਾ ਮਾੜਾ ਮੋਟਾ ਦੇਖ ਦੁਖ ਕੇ ਕਿਤੇ ਰਿਸ਼ਤਾ ਕਰ ਦੋ।
ਉਹ ਕਰ ਲਾਂਗੇ, ਪਹਿਲਾਂ ਆਪਦੇ ਵਾਲਾ ਤਾਂ ਨਿਬੇੜ ਲਈਏ।
ਹੂੰ ਆਪਦੇ ਵਾਲਾ ਤਾਂ ਤੇਰਾ ਉੱਖੜਾ ਜਾਂਦਾ।
ਹੋਰ ਚੱਲ।
ਚੱਲ ਆ ਜਾ ਰੋਟੀ ਖਾ ਲੈ, ਖੜਾ ਹੋ ਜਾ, ਆ ਜਾ। ਇੱਥੇ ਬਹਿ ਜਾਂਦੇ ਨੇ ਸਵੇਰੇ ਹੀ ਆ ਕੇ।
ਕਿੱਧਰ ਭੱਗ ਗਏ?
ਬਣ ਗਈ ਭਰਜਾਈ ਰੋਟੀ?
ਹਾਂ, ਰੋਟੀ ਤਾਂ ਬਣੀ ਪਈ ਹੈਗੀ।
ਤੇ ਪਾ ਦੇ।
ਆ ਜਾ ਖਾ ਲੋ। ਤੇ ਮੈਂ ਤੇਰੇ ਵੀਰੇ ਨੂੰ ਬੁਲਾ ਕੇ ਲਿਆਈ ਸੀਗੀ, ਉਹ ਫੇਰ ਪਤਾ ਨੀ ਕਿੱਧਰ ਨੂੰ ਲੰਘ ਗਿਆ। ਰੋਟੀ ਨੂੰ ਕਿਹਾ ਸੀ ਉਹਨੂੰ, ਮੈਂ ਰੋਟੀ ਖਾ ਲਾ ਆ ਜਾ।
ਚਲੋ ਤਾਂ ਖਾ ਲੂ, ਤਾਂ ਘਰੀ ਰਹਿੰਦਾ ਹੈ, ਤੂੰ ਮੈਨੂੰ ਪਾ ਦੋ ਰੋਟੀਆਂ, ਮੈਂ ਪਾਵਾਂ।
ਤੂੰ ਵੀ ਤਾਂ ਘਰੇ ਆ, ਤੂੰ ਕਿਹੜਾ ਕੈਨੇਡਾ ਅਮਰੀਕਾ ਗਿਆ ਹੋਇਆ ਹੈਗਾ?
ਉਹ ਕੰਮ ਕਰਕੇ ਆਇਆ ਮੈਂ ਸਵੇਰੇ ਸਵੇਰੇ, ਪੁੱਠੇ ਤਵੇ ਲੋਟ ਤਪੀ ਪਈਆਂ ਨੇ।
ਸਵੇਰੇ ਲੰਘ ਜਾਣਾ ਹੈਗਾ ਆ, ਦੋਸਤਾਂ ਕੋਲ ਗੇੜੇ ਫੇੜੇ ਦੇ ਕੇ ਮੁੜ ਕੇ ਆ ਜਾਣਾ ਘਰੇ।
ਤੈਨੂੰ ਕੀ ਪਤਾ ਵੀ ਮੈਂ ਦੋਸਤ ਲਵੇਂਗਾ ਕਿ ਖੇ- ਖੇਤ ਜਾ ਕੇ ਆਇਆ ਮੈਂ ਤਾਂ।
ਲੱਗਦਾ ਤਾਂ ਹੈ ਨਹੀਂ, ਖੇਤ ਵਾਲੇ ਲੱਛਣ ਜੇ ਤਾਂ ਹੈ ਨਹੀਂ ਗੇ ਤੇਰੇ।
ਕਿਉਂ?
ਹੋਰ ਚੰਗਾ ਸੋਹਣਾ ਮੌਜ ਨਾਲ ਪੱਗ ਸੱਗ ਬੰਨ ਕੇ ਪਾ ਕੇ ਟੀ-ਸ਼ਰਟਾਂ ਲੰਘ ਜਾ।
ਇਹਦਾ ਮਤਲਬ ਜੇ ਕੱਪੜੇ ਪਾ ਲਏ ਚੱਜ ਦੇ, ਅਸੀਂ ਨੂੰ ਵੀ ਖੇਤ ਨਹੀਂ ਜਾ ਸਕਦੇ।
ਖੇਤ ਵਾਲੇ ਕੱਪੜੇ ਤੁਹਾਡੇ ਅਲੱਗ ਰੱਖੇ ਹੋਏ ਨੇਗੇ, ਆ ਖੇਤ ਵਾਲੇ ਕੱਪੜੇ ਨੇਗੇ।
ਖੇਤ ਜਾ ਕੇ, ਖੇਤ ਮੇਰੇ ਇੱਕ ਅਲੱਗ ਰੱਖਿਆ ਹੋਇਆ ਲੋਅਰ ਟੀ-ਸ਼ਰਟ ਆ, ਉਹਨੂੰ ਜਦੋਂ ਆਪਾਂ ਖੇਤ 'ਚ ਹੁੰਦੇ ਆ ਉੱਥੇ ਪਾ ਕੇ ਉਹਦਾ ਕੰਮ ਕਰਦੇ ਆ, ਉਸ ਤੋਂ ਬਾਅਦ ਨਹਾ ਧੋ ਕੇ ਆਪਦਾ ਘਰੇ ਆ ਜਾਂਦੇ।
ਚੰਗਾ, ਦੀਦੀ ਨੂੰ ਹਾਕ ਮਾਰ ਲਓ ਵੀਰ ਜੀ, ਮੈਂ ਰੋਟੀ ਪਾ ਦੇਣੀ ਆ ਤੁਹਾਨੂੰ।
ਤੂੰ ਮੈਨੂੰ ਹੀ ਫੜਾ ਦੇ, ਦੀਦੀ ਨੂੰ ਕੀ ਹੱਕ ਮਾਰਨੀ ਹੈ ਮੈਂ?
ਉਹਨੇ ਵੀ ਖਾਣੀ, ਉਹ ਕਹਿੰਦੀ ਛੋਟੇ ਨੂੰ ਆ ਜਾਣ ਤੇ ਫੇਰ ਰੋਟੀ ਖਾਵਾਂਗੇ।
ਮੈਂ ਕੀ ਉਹਦੇ ਮੂੰਹ 'ਚ ਬੁਰਕੀਆਂ ਪਾਉਣੇ, ਤੂੰ ਮੈਨੂੰ ਰੋਟੀ ਪਾ ਦੇ, ਆਪੇ ਖਾ ਲੂਗੀ ਉਹ।
ਉਹ ਫੇਰ ਕਹਿ ਦੂ ਤੂੰ ਮੈਨੂੰ ਹਾਕ ਨਹੀਂ ਮਾਰੀ। ਦੀਦੀ, ਦੀਦੀ,
ਉਹ ਨਹੀਂ ਸੁਣਦੀ, ਤੂੰ ਰੋਟੀਆਂ ਪਾ ਦੇ।
ਆ ਰੋਟੀ ਖਾ ਲਓ।
ਹਾਂ ਭਾਬੀ।
ਐ ਕਹਿੰਦੀ ਸੀ ਦੀਦੀ, ਮੈਂ ਰੋਟੀ ਖਾ ਲਓ।
ਰੋਟੀ ਤੂੰ ਫੜਾ ਦਿੰਦੀ ਉੱਥੇ, ਮੈਨੂੰ ਦੱਸ ਉਰੇ ਬੁਲਾਇਆ ਗਰਮੀ 'ਚ।
ਮੈਂ ਚੌਲ ਨਹੀਂ ਬਣਾਏ ਨਾ, ਮੈਂ ਰੋਟੀ ਬਣਾਈ ਹੈਗੀ।
ਚੌਲ ਨਹੀਂ ਬਣਾਏ ਕਿਉਂ?
ਫਿਰ ਚੌਲ ਹੈ ਨਹੀਂ ਸੀ, ਥੋੜੇ ਸੀਗੇ, ਮੈਂ ਕਿਹਾ ਚੱਲ ਰੋਟੀ ਬਣਾ ਦੇਣੀ ਹੈਗੀ। ਆ ਮੂੰਗੀ ਮਸਰੀ ਦੀ ਦਾਲ ਬਣਾ ਲਈ।
ਹਾਏ, ਮੂੰਗੀ ਮਸਰੀ ਦਾਲ ਨਾਲ ਤਾਂ ਜਮੀ ਨਹੀਂ ਰੋਟੀ ਲੰਘਦੀ। ਦੇਖ ਭਾਬੀ, ਮੇਰੀ ਗੱਲ ਸੁਣ ਲੈ, ਮੈਂ ਤੈਨੂੰ ਦੱਸ ਦਿੰਦੀ ਹਾਂ। ਨਾ ਮੇਰੇ ਆਲੂ ਛੋਲਿਆਂ ਦੀ ਸਬਜ਼ੀ ਨਾਲ ਰੋਟੀ ਲੰਘੇ, ਨਾ ਮੇਰੇ ਕੜੀ ਚੌਲ, ਕੜੀ ਚੌਲ ਖਾਂਦੀ ਹਾਂ ਮੈਂ, ਕੜੀ ਨਾਲ ਰੋਟੀ ਲੰਘੇ, ਨਾ ਮੇਰੇ ਰਾਜਮਾਹਾਂ ਨਾਲ ਰੋਟੀ ਲੰਘੇ, ਠੀਕ ਆ? ਇਹਨਾਂ ਚੀਜ਼ਾਂ ਨਾਲ, ਨਾ ਮੇਰੇ ਮੂੰਗੀ ਮਸਰੀ ਦੀ ਦਾਲ ਨਾਲ ਰੋਟੀ ਲੰਘੇ। ਇਹਨਾਂ ਨਾਲ ਤਾਂ ਮੈਂ ਸਿਰਫ ਚੌਲ ਹੀ ਖਾਂਦੀ ਹਾਂ।
ਫਿਰ ਦੀਦੀ ਹੁਣ ਦਾਲ ਤਾਂ ਸਮਝ ਲਾ ਚਣਿਆਂ ਦੀ ਸਬਜ਼ੀ ਵੀ ਹੈਗੀ ਆ ਕਾਲਿਆਂ ਦੀ ਤੇ ਮੂੰਗੀ ਮਸਰੀ ਵੀ ਹੈਗੀ।
ਹਾਂ, ਸਮਾਨ ਸਾਰਾ ਚੌਲਾਂ ਵਾਲਾ ਹੀ ਆ, ਪਰ ਚੌਲ ਬਣਾਏ ਨਹੀਂ ਜਾਣ ਕੇ। ਮੈਨੂੰ ਸਭ ਪਤਾ ਨਹੀਂ, ਤੂੰ ਔਖੀ ਆ ਸਾਥੋਂ ਵੀ ਇਹ ਕਦ ਜਾਣ ਵਧੀਆ ਬਹਾਨੇ ਨਾਲ ਉੱਜੜਨਗੇ।
ਨਹੀਂ ਦੀਦੀ, ਇਹੀ ਜੀ ਤਾਂ ਕੋਈ ਗੱਲ ਹੀ ਨਹੀਂ ਹੈਗੀ। ਮੈਂ ਹੁਣ ਕਿਹਾ ਸੀਗਾ, ਮੈਂ ਚੱਲ ਬਣਾ ਦਿੰਦੀ ਆ, ਜਦੋਂ ਮੈਂ ਦੇਖੋ ਇੰਨੇ ਕੁ ਚੌਲ, ਫਿਰ ਕੋਈ ਲਿਆਉਣ ਵਾਲਾ ਨਹੀਂ ਸੀ। ਆ ਛੋਟਾ ਵੀ ਹੁਣ ਆਇਆ ਘਰੇ, ਹੁਣ ਮੰਗਾ ਲਓ ਜੇ ਆਖੇ ਲੱਗਦਾ, ਹੁਣ ਬਣਾ ਦੇਣੀ ਹੈਗੀ।
ਨਾਲੇ ਉਹ ਹਰਮਨ ਕਹਿੰਦੀ ਮੈਗੀ ਖਾਣੀ, ਮੈਂ ਉਹਨੂੰ ਵੀ ਨਹੀਂ ਬਣਾ ਕੇ ਦਿੱਤੀ।
ਮੈਗੀ ਵੀ ਨਹੀਂ ਸੀ ਹੈਗੀ ਘਰੇ, ਜਾਂ ਤਾਂ ਲਿਆ ਕੇ ਦੇ ਦੋ, ਹੁਣ ਮੈਂ ਥੋੜੂ ਜਾਊਂਗੀ ਲੈਣ ਦੁਕਾਨ ਤੇ।
ਲੈ ਨਾ ਹੁਣ ਜੱਗੀ ਗਿਆ ਹੋਇਆ ਸੀ, ਉਹਨੂੰ ਕਹਿ ਦਿੰਦੀ।
ਜੱਗੀ ਮੇਰੀ ਬੜੀ ਸੁਣਦਾ ਹਨਾ, ਆ ਤੁਸੀਂ ਆਪ ਕਹਿਣਾ ਸੀ ਜੱਗੀ ਨੂੰ।
ਊਂ ਤਾਂ ਬਥੇਰਾ ਮਾਂਗਰ ਮਾਂਗਰ ਫਿਰਦਾ ਰਹਿੰਦਾ ਲਾਡਲੀ ਭਰਜਾਈ ਦੇ, ਹੁਣ ਤੇਰੀ ਸੁਣਦਾ ਨਹੀਂ ਹੈਗਾ। ਬਸ ਮੈਂ ਨਹੀਂ ਖਾਣੀ ਹੈਗੀ ਰੋਟੀ ਰੋਟੀ।
ਹਮ, ਦੱਸ ਭਲਾ ਵੀ ਰੋਟੀ ਤੇ ਚੌਲਾਂ 'ਚ ਕੀ ਫਰਕ ਹੈਗਾ? ਰੋਟੀ ਨਾਲ ਢਿੱਡ ਭਰ ਜਾਂਦਾ ਹੈਗਾ, ਚੌਲਾਂ ਨਾਲ ਥੋੜੂ ਭਰਦਾ ਹੈਗਾ।
ਵੀਰੇ।
ਹਾਂ ਬਾਈ।
ਕੀ ਕਰੀ ਜਾਨਾ? ਤਾਰਾਂ ਜੇ ਬੰਨੀ ਜਾਨਾ?
ਉਹਦਾ ਜਾਮਣ ਜੀ ਟੇਢੀ ਹੋ ਰਹੀ ਦੀ, ਮੈਂ ਚਲ ਐ ਖਿੱਚੀ ਰਹੂਗੀ, ਸਿੱਧੀ ਜਿਹੀ ਹੋ ਜੂਗੀ।
ਪਤਾ ਨਹੀਂ ਕਾਦੇ ਨੂੰ ਕੈ ਸਾਲ ਹੋ ਗਏ, ਮੈਂ ਤਾਂ ਹੀ ਦੇਖਦੀ ਨੂੰ ਪਾਣੀ ਨਹੀਂ ਧਾਣੀ ਨਹੀਂ ਇਹਨੂੰ ਦੇਣਾ, ਐਡੀ ਹੋਈ ਐ ਤਾਂ ਕਿਹੜੀਆਂ ਜਾਮਣਾ ਲੱਗਣਗੀਆਂ।
ਓਏ ਐ ਸਾਲ ਓਏ ਲੱਗ ਜਾਣਗੀਆਂ ਭਾਈ।
ਹੂੰ, ਲੱਗ ਜਾਣਗੀਆਂ।
ਹਾਂ।
ਵੀਰੇ ਮੈਨੂੰ ਨਹੀਂ ਪਤਾ ਹੈਗਾ, ਤੂੰ ਮੈਨੂੰ ਪਿੰਡ ਛੱਡਿਆ ਬਸ।
ਕਾਹਤੋਂ?
ਬਸ ਮੈਂ ਨਹੀਂ ਰਹਿੰਦੀ, ਬਹੁਤ ਦਿਨ ਹੋ ਗਏ।
ਤੂੰ ਲਾ ਲਾ ਇੱਕ ਅੱਧਾ ਦਿਨ ਹੋਰ, ਫਿਰ ਮੈਂ ਨਾਲੇ ਸ਼ਹਿਰੋਂ ਸਮਾਨ ਜਿਹਾ ਲੈ ਆਉਂਗਾ, ਨਾਲੇ ਤੈਨੂੰ ਛੱਡ ਆਉਂਗਾ।
ਨਹੀਂ ਵੀਰੇ ਦੇਖ ਲੈ, ਮੈਂ ਭਾਬੀ ਨੂੰ ਕਿਹਾ ਸੀ ਮੈਨੂੰ ਚੌਲ ਬਣਾ ਦੀ ਦੁਪਹਿਰੇ, ਮੈਂ ਰੋਟੀ ਨਹੀਂ ਖਾਂਦੀ ਹੈਗੀ।
ਕਿਉਂ ਬਣਾਏ ਨਹੀਂ?
ਨਾ ਜਾਣ ਕੇ ਰੋਟੀ ਬਣਾਤੀ।
ਕਹਿੰਦਾ ਰਹੀ, ਕਹੀ ਤਾਂ ਹੈਗਾ, ਕਹਿੰਦੀ ਤਾਂ ਹੈਗੀ ਸੀ ਉਹ।
ਕਹਿੰਦੀ ਚੌਲ ਤਾਂ ਖਤਮ ਹੋਏ ਪਏ ਨੇ, ਜਾਣ ਕੇ ਕਰਦੀ ਆ ਵੀਰੇ ਬੈਬ ਤਾਂ ਕੁਛ ਨਹੀਂ ਹੋਇਆ ਇਹਨੂੰ।
ਉਹ ਬਿਮਾਰ ਜੀ ਰਹਿੰਦੀ ਆ ਬਾਈ ਉਹ, ਤੈਨੂੰ ਪਤਾ ਤਾਂ ਹੈਗਾ।
ਬਿਮਾਰ ਨੂੰ ਦੱਸ ਉਹਨੂੰ ਕਿ ਮੰਨੋ ਪਈ ਹੈਗੀ।
ਪੰਨੋਂ ਨੂੰ ਚੱਲ ਜਾਇਆ, ਉਹ ਸਰੀਰ ਢਿੱਲਾ ਰਹਿੰਦਾ ਉਹ।
ਸਰੀਰ ਸਾਡੇ ਆਏ ਤੋਂ ਹੀ ਹੋ ਜਾਂਦਾ ਸਰੀਰ ਢਿੱਲਾ ਇਹਦਾ, ਊਂ ਤਾਂ ਕੁਛ ਦੁਖਦਾ ਨਹੀਂ, ਜਦੋਂ ਇਹਦੇ ਆਪਦੇ ਆਉਂਦੇ ਨੇ ਉਦੋਂ ਨਹੀਂ ਇਹਦਾ ਕੁਛ ਦੁਖਦਾ।
ਹਾਂ, ਉਹ ਆਪ ਦਿਨ ਦਾ ਚਾਅ ਹੋ ਜਾਂਦਾ ਜਦੋਂ ਅਸੀਂ ਜਾਂਦੇ ਆ, ਤੈਨੂੰ ਸਾ- ਸਾਡਾ ਨੀ ਚਾਅ ਚੜਦਾ
ਮੋਟਰ ਸਾਈਕਲ ਦੀ ਉਧਰਲੀ ਬਾਈ ਹੋਈ,
ਬਥੇਰਾ ਮੈਂ ਤਾਂ ਚਾਅ ਕਰਦੀ ਆ।
ਹੈ ਬਾਈ?
ਉਧਰਲੀ ਮੋਟਰ ਸਾਈਕਲ ਆਇਆ ਸੀ।
ਛੱਡਿਆ ਸੀ ਮੈਂ ਤੜਕੇ ਹੁਣ ਜਾ।
ਤੁਸੀਂ ਕੀ ਕੁਸਰ ਮੁਸਰ ਜੇ ਕਰੀਆਂ ਨੇ ਇੱਥੇ ਖੜੇ?
ਹਾਂ ਨਹੀਂ ਵੀਰੇ, ਅਸੀਂ ਤਾਂ ਆਹ ਗੱਲ ਕਰਦੇ ਤੇ ਮੈਂ ਕਿਹਾ ਜਾਮਣ ਜੀ ਨੂੰ ਜਾਮਣਾ ਲੱਗਦੀ ਨਹੀਂ ਹੈਗੀਆਂ, ਐਡੀ ਕੀ ਹੈਗੀ ਇਹ ਏਦਣ ਦੀ ਹਨਾ।
ਨਾ ਕੀ ਆਪਦੇ ਆਪਦੇ ਕਿਹਨੂੰ ਕਿਹਨੂੰ ਕਹਿੰਦੀ ਸੀ, ਕੌਣ ਆ ਜਾਂਦਾ ਆਪਦੇ ਹੈ?
ਉਹ ਲੈ ਕਹਿੰਦੀ ਸੀ। ਉਹ ਯਾਰ ਇਹ ਮੈਂ ਦੱਸਦਾ ਯਾਰ, ਇਹ ਐਂ ਕਹਿੰਦੀ ਕਹਿੰਦੀ ਮੈਂ ਤਾਂ ਜਾਣੀ ਆ ਅੱਜ, ਛੱਡ ਕੇ ਆ ਮੈਨੂੰ।
ਫਿਰ ਛੱਡਿਆ ਹੁਣ ਡੇਢ ਮਹੀਨਾ ਤਾਂ ਹੋ ਗਿਆ ਇਹਨੂੰ ਆਈ ਨੂੰ।
ਮੈਂ ਕਿਹਾ ਚੱਲ ਆ ਜੂ ਕੱਲ ਨੂੰ, ਆਪਾਂ ਸ਼ਹਿਰ ਜਾਵਾਂਗੇ ਤਾਂ ਹੈਗੇ ਯਾਰ।
ਲਾਉਣ ਨੂੰ ਕਿਹਾ ਜੇ ਕਸਰ ਹੈ, ਪੰਜਾਹ ਦਿਨ ਤਾਂ ਲਾਤੇ ਨੇ ਤੈਨੂੰ। ਬਈ ਮੈਨੂੰ ਐ ਮੈਨੂੰ ਐ ਦੱਸ ਵੀ ਤੈਨੂੰ ਪ੍ਰਾਹੁਣਾ ਟੋਕਦਾ ਟੁਕਦਾ ਹੈ ਨਹੀਂਗਾ?
ਦੇਖ ਲੈ ਵੀਰੇ।
ਨਾਲੇ ਇਹ ਐਂ ਕਹਿੰਦੀ ਸੀ।
ਬਈ ਐਂ ਕਾਹਤੋਂ ਕਰਦਾ ਤੂੰ? ਤੂੰ ਵੀ ਭਾਬੀ ਵਾਂਗੂ ਲੱਗ ਗਿਆ ਨਾਲ ਕਰਨ ਉਹਦੇ।
ਹੈ ਓਏ, ਕਹਿੰਦੀ ਮੈਨੂੰ ਚੌਲ ਨਹੀਂ ਬਣਾ ਕੇ ਦਿੱਤੇ ਤੇਰੀ ਭਰਜਾਈ ਨੇ।
ਫਿਰ ਆਪ ਬਣਾ ਲੈਂਦੀ, ਆਪ ਕਿਹਦੇ ਟੁੱਟੇ ਹੋਏ ਨੇ ਸਾਰਾ ਕੁਝ ਤਾਂ ਉਹਨੂੰ।
ਲੈ ਫਿਰ ਅਗਲਾ ਕਹਿੰਦਾ ਗਾ ਨਣਦ ਆ ਕੇ ਪ੍ਰਧਾਨਗੀ ਕਰਦੀਆਂ ਨੇ।
ਇੰਨਾ ਕੰਮ ਤੋਂ ਟਲਦੀ ਹੈ ਨਾ, ਇੰਨਾ ਕੰਮ ਤੋਂ ਟਲਦੀ ਹੈ ਨਾ ਵੀ ਇਹ ਤਾਂ ਹੀ ਤਾਂ ਇਹਨੂੰ ਇਹਨੂੰ ਸੱਠ ਸੱਤਰ ਦਿਨ ਹੋਰੇ ਬੈਠੀ ਨੂੰ ਹੋ ਗਏ, ਕੰਮ ਤੋਂ ਟਲਦੀ ਆਈ ਹੋਈ ਹੈ ਇਹ, ਹੋਰ ਕੀ ਹੈ।
ਉਹ ਚੱਲ ਯਾਰ, ਕਿਉਂ ਬੋਲੀ ਜਾਂਦਾ?
ਨਹੀਂ ਛੁੱਟੀਆਂ 'ਚ ਤਾਂ ਦੁਨੀਆ ਆਉਂਦੀ ਹੈ, ਪੰਜ ਚਾਰ ਦਿਨ ਆਪਦੇ ਪੇਕੀ ਲਾਏ, ਕੁੜੀਆਂ ਆਪਦੇ ਘਰੇ ਭੂਸਰੇ ਸਾਹ ਲੋੜ ਸਾਹ ਲੋੜ ਕਿਵੇਂ ਦੇਖਦੀ ਹੈ।
ਉਹ ਚੱਲ ਕਿਹੜਾ ਰੋਜ਼ ਆਉਂਦੇ ਨੇ ਯਾਰ, ਮਸਾਂ ਛੁੱਟੀਆਂ ਹੁੰਦੀਆਂ ਨੇ ਇਹਨਾਂ ਨੂੰ।
ਦੇਖ ਲੈ ਵੀਰੇ ਕਿਵੇਂ ਬੋਲਦਾ ਗਾ, ਤਾਂ ਇਹ ਤਾਂ ਉਹ ਸਿਰ ਚੜਦੀ ਆ। ਜੇ ਤੁਸੀਂ ਐ ਕਰਦੇ ਹੋ ਭੈਣਾਂ ਦੀ ਇੱਜ਼ਤ ਨਹੀਂ ਕਰਦੇ।
ਕੌਣ ਆ ਓਏ? ਆ ਟਾਈਮ ਮਤਲਬ ਟਾਈਮ ਟੇਬਲ ਵੀ ਦੇਖਣਾ ਪੈਂਦਾ ਹੁੰਦਾ। ਤੂੰ ਤਾਂ ਜਣੇ ਜਦੋਂ ਟਾਈਮ ਦੇਖਿਆ ਉਦੋਂ ਹੀ ਕਹਿੰਦਾ ਨਹੀਂ ਉਹਨੂੰ ਆਹ ਫਲਾਣੀ ਚੀਜ਼ ਬਣਾ ਦੇ, ਫਲਾਣੀ ਚੀਜ਼ ਬਣਾ ਦੇ।
ਫਿਰ ਉਹ ਮ- ਮੱਝਾਂ ਨੂੰ ਪੱਠੇ ਪਾਉਂਦੀ ਆ ਉਹ, ਥੱਕ ਗਈ ਉਹ।
ਉਹ ਚੱਲ ਇਸ ਦਾ ਆਦਤ ਆ ਯਾਰ।
ਨਾ ਤੂੰ ਪਾਉਣੀ ਆ ਮੈਨੂੰ ਐ ਦੱਸ।
ਕਿ ਮੈਂ ਕਾਹਤੋਂ ਪਾਵਾਂ, ਮੈਂ ਤਾਂ ਆਪਦੇ ਪੇਕੀ ਆਈ ਹੋਈ ਆਂਗੀ।
ਮੈਂ ਕਾਹਤੋਂ ਪਾਵਾਂ? ਇੰਨਾ ਕੁ ਤਾਂ ਬੰਦਾ ਖਾ ਪੀ ਤਾਂ ਸਕਦੀ ਐ, ਕੋ ਵੀ ਅਗਲਾ ਮੂੰਹ ਚ ਮੂੰਹ ਚ
ਉਹ ਚੱਲ ਓਏ,
ਚੰਗਾ ਅਹ ਤੂੰ ਕਰਾ ਦੇ ਜਾ ਕੇ।
ਚਮਚੇ ਪਾਵੇ। ਤੂੰ ਕਰਾ ਦੇ ਨਾਲੇ ਹੋਰ ਕਰਾ ਦੇ। ਇਹਨੂੰ ਛੱਡਿਆ ਬਾਈ,
ਅੱਜੇ ਛੱਡਿਆ ਮੈਂ ਫਿਰ।
ਹੋਰ ਪਰਾਂ ਨਿਬੇੜ ਕੰਮ।
ਦੇਖ ਲੈ ਵੀਰੇ ਕਿਵੇਂ ਭੌਂਕਦਾ ਇਹ ਕੁੱਤੇ ਵਾਂਗੂ, ਇਹਨੂੰ ਜੰਮੀ ਅਕਲ ਨਹੀਂ ਹੈਗੀ ਵੀ ਤੇਰੀ ਭੈਣ ਨਾਲ ਕਿਵੇਂ ਗੱਲ ਕਰੀਂਦੀ ਹੈਗੀ।
ਚੱਲ ਬਾਈ ਫਿਰ। ਉਹ ਚੱਲ ਤੁਸੀਂ ਕਾਹਤੋਂ ਲੜਦੇ ਹੁਣ, ਮੈਨੂੰ ਐਂ ਦੱਸ ਦੋ।
ਤਾਂ ਹੀ ਤਾਂ ਇਹਨੂੰ ਬਾਪੂ ਕੁੱਟਦਾ ਹੁੰਦਾ ਠੂਠੀ ਮੂੰਹੇ ਜੇ ਨੂੰ।
ਉਹ ਚੱਲ ਬਾਈ, ਚੱਲ ਕੋਈ ਗੱਲ ਨੀ। ਤੂੰ ਐਂ ਕਰ, ਹਜੇ ਆਪਾਂ ਹਜੇ ਨਹੀਂ ਜਾਂਦੇ, ਤੂੰ ਹਜੇ ਦੋ ਚਾਰ ਦਿਨ ਲਾ, ਨਾਲੇ ਤੈਨੂੰ ਮੈਂ ਸੂਟ ਸਾਟ ਦਵਾਉਂਗਾ ਸਿੱਧਾ।
ਹੈ।
ਹਾਂ, ਔਰ ਆਪਦੇ ਪਸੰਦ ਦਾ ਲੈ ਜੀ। ਠੀਕ ਹੈ।
ਚੱਲ ਠੀਕ ਆ ਵੀਰੇ, ਮੈਨੂੰ ਤਾਂ ਐ ਮਹਾਂ ਕਿਤੇ ਇਹਦੇ ਮਗਰ ਲੱਗ ਕੇ ਤੂੰ ਮੈਨੂੰ ਛੱਡਿਆ ਆਵੇਂਗਾ।
ਹਾਂ, ਲੈ ਮੈਂ ਲੜਦਾ ਤੈਨੂੰ ਪ- ਪਹਿਲਾਂ ਲੜਿਆ ਕਦੇ ਤੇਰੇ ਨਾਲ ਮੈਂ?
ਨਾ ਵੀਰੇ ਤੂੰ ਤਾਂ ਮੇਰਾ ਵੀਰਾ ਠੀਕ ਆਗਾ, ਇਹ ਤਾਂ ਮੈਨੂੰ ਪਤਾ ਗਾ।
ਤੇ ਚੱਲ ਅੰਦਰ ਤੂੰ, ਨਾਲੇ ਹੁਣ ਕਰ ਇੱਥੇ ਕੀ ਕਰਦੇ ਆ, ਅੰਦਰ ਬਹਿ ਜਾਗਾ।
ਚੰਗਾ ਆ ਜਾ ਵੀਰੇ, ਪੱਖੇ ਥੱਲੇ ਆ ਜਾ ਤੂੰ ਵੀ।
ਆਉਣ ਮੈਂ ਆ ਜਾਊਂਗਾ, ਆਪੇ ਆ ਜਾਊਂਗਾ, ਮੈਂ ਮੜੀ ਤਾਰ ਜੀ ਛੱਟ ਕਰਿਆ। ਚੱਲ।
ਬਾਲ ਕੌਰ ਨਹੀਂ, ਬਾਲ ਕੌਰ
ਹਾਂਜੀ ਆ ਗਈ ਜੀ।
ਉਰੇ ਆ ਮਾੜਾ ਜਿਹਾ, ਮੇਰੀ ਗੱਲ ਸੁਣ।
ਹਾਂਜੀ।
ਮੈਂ ਮਾੜਾ ਜਿਹਾ ਖੇਤ ਮਾਰਿਆ ਮੈਂ ਗੇੜਾ, ਖੇਤ ਮਾਰਿਆ ਮੈਂ ਗੇੜਾ ਮੈਂ ਹੁਣ।
ਹੈਂ? ਅੱਛਾ, ਮੈਂ ਕਹਿੰਦੀ ਸੀ ਮੈਂ ਸੂਟ ਲਿਆਉਣੇ ਸੀ ਦੋ ਤਿੰਨ ਕੋਟਨ ਜੀ ਦੇ।
ਹੂੰ ਸੂਟ ਲਿਆਉਣੇ ਤੇ?
ਹੂੰ।
ਚਲੋ ਮੈਂ ਭੈਣ ਨੂੰ ਲੈ ਲਿਆਉਂਗਾ ਦਬਾ ਕੇ ਸੂਟ।
ਕਿਹਨੂੰ?
ਭੈਣ ਨੂੰ।
ਭੈਣ ਨੂੰ ਤਾਂ ਦਵਾ ਕੇ ਲਿਆਉਣੇ ਆ, ਮੈਂ ਆਪਦੇ ਵਾਸਤੇ ਲੈਣੇ ਆਗੇ। ਆ ਮੂਹਰੇ ਗਰਮੀ ਆਈ ਜਾਂਦੀ ਆ, ਅੱਗੇ ਅੱਗੇ ਔਖਾ ਹੋ ਜੂ ਮੈਨੂੰ।
ਉਹ ਨਾਲ ਉਹ ਦੋ ਤੇਰੇ ਪੜਵਾ ਲਊ ਨਾਲ। ਉਹ ਮੈਂ ਮੈਂ ਲਿਆਉਂਗਾ ਹੋਰ ਲਿਆਉਂਗਾ, ਆਪੇ ਲਿਆਉਂਗਾ।
ਭੈਣ ਤਾਂ ਬੜੇ ਦੇਊਗੀ ਪੜਵਾਉਣ ਸੂਟ। ਹੂੰ ਹੂੰ। ਚੱਲ
ਉਹਦੇ ਫਿਰ ਉਹ ਇੰਨੇ ਦਿਨ ਲਾ ਗਈ ਤੂੰ,
ਨਾ ਹੁਣ ਕਿੰਨੇ ਕੁ ਟਾਈਮ ਨੂੰ ਮੁੜ ਕੇ ਆਉਂਗੇ?
ਬਾਹਰ ਲੱਗ ਜੂ ਘੰਟਾ, ਅੱਧਾ ਘੰਟਾ ਤਾਂ ਲੱਗੂ ਮੈਨੂੰ। ਹਾਂ, ਉਹ ਦੇਖ ਕੀ ਹੋਣਾ ਪਾਣੀ ਵੀ ਸਹੀ ਚੱਲ ਰਿਹਾ।
ਨਾਲੇ ਕਹਿੰਦੇ ਭੈਣ ਨੂੰ ਲੈ ਕੇ ਖੇਤ ਜਾ, ਉੱਥੇ ਜਾ ਕੇ ਆਉਣਾ ਬਾਜ਼ਾਰ।
ਖੇਤ ਕੀ ਕਰੂਗੀ ਉਹ?
ਬਾਜ਼ਾਰ ਕਹਿੰਦੀ ਸੀ।
ਬਾਜ਼ਾਰ ਫਿਰ ਮੈਂ ਕੱਲ ਨੂੰ ਜਾ ਕੇ ਆਉਂਗਾ, ਹਜੇ ਲਾਊਗੀ ਉਹ।
ਇਹਨੂੰ ਤਾਂ ਬੰਦ ਕਰ ਲੈ,
ਕੋਈ ਗੱਲ ਨਹੀਂ, ਸਟਾਰਟ ਕਰਨਾ ਔਖਾ ਮੈਨੂੰ।
ਇਹਦਾ ਤੇਲ ਮੁੱਕ ਜੂਗਾ।
ਕਿਧਰੇ ਨਹੀਂ ਮੁੱਕਦਾ, ਉਹ ਹੁਣ ਆ ਜਾਣਾ।
ਉਹਨੇ ਦਾ ਤਾਂ ਤੂੰ ਖੇਤ ਗੇੜਾ ਮਾਰੇ ਆਉਂਗੇ।
ਠੀਕ ਆ, ਇੱਕ ਦੋ ਦਿਨ ਚ ਜਾਊਂਗਾ ਮੈਂ,
ਚੱਲ ਠੀਕ ਆ, ਇੱਕ ਦੋ ਦਿਨਾਂ ਚ ਮੈਂ ਸਮਾਉਂਗੀ ਕਦ?
ਲਿਆਉਂਗਾ।
ਮੈਂ ਸੋਚ ਰਹੀ ਸੀ ਦੋ ਕੁ ਦਿਨ ਮਹਾ ਪਿੰਡ ਲਾ ਆਉਂਦੀ ਮੈਂ।
ਜਿਆਦਾ ਪਹਿਲਾਂ ਵਗ ਜਾਂਦੀ, ਹੁਣ ਉਹ ਜਾਊਗੀ, ਹੁਣ ਮਗਰੋਂ ਸਾਨੂੰ ਰੋਟੀ ਦਾ ਔਖਾ ਹੋ ਜਾਊ।
ਹੁਣ ਕਿਹੜਾ ਦੀਦੀ ਤੁਰੀ ਜਾਂਦੀ ਆ ਹਜੇ।
ਉਹ ਕਹਿੰਦੀ ਸੀ ਅੱਜ ਮੈਨੂੰ ਵੀ ਛੱਡਿਆ ਹੀ, ਮੈਂ ਉਹ ਐਂ ਹੀ ਰੱਖੀ ਇੱਕ,
ਕਹਿਣੇ ਕਹਿਣੇ ਦੀਆਂ ਗੱਲਾਂ ਨੇ ਦੀਦੀ ਦੀਆਂ, ਆ ਜਾਊਗੀ ਜਦੋਂ ਉਹਦਾ ਦੇਖੀ ਜਾਊਗੀ।
ਉਹ ਜਾਊਗੀ।
ਹਾਂ ਚੱਲ ਠੀਕ ਆ, ਚੰਗਾ।
ਚੱਲ ਚੰਗਾ।
ਜਾਣ ਨੂੰ ਤਾਂ ਐ ਕਹਿ ਦਿੰਦੇ ਨੇ ਜਿਵੇਂ ਝੋਲਾ ਚੱਕ ਕੇ ਉਹਦੀ ਤੁਰਪਾਂ ਦੀ ਹੁੰਦੀ ਐ, ਐ ਕੋਈ ਨਹੀਂ ਜਾਂਦੀ ਉਹ ਸੌਖੀ ਜੀ। ਪਤਾ ਕਿੰਨੀ ਹਰਾਮਣ ਹੈਗੀ।
ਇਹ ਤੇ ਦੇਖ ਲੈਨੀ ਆ ਸੂਟ ਮੀਸ਼ੋ ਤੋਂ। ਆਏ ਹਾਏ, ਉਹ ਪਲੇਗ ਦੇ ਜਾਣੇ ਦਾ ਆ ਗਿਆ ਫੋਨ ਮੇਰੇ ਵਾਲੇ ਦਾ, ਕੁੱਤੇ ਵਾਂਗੂ ਭੌਂਕੀ ਜਾਊਗਾ। ਇਹ ਤੋਂ ਦੁਖੀ ਤਾਂ ਮੈਂ ਉਰੇ ਬੈਠੀ ਆਂਗੀ। ਇਹ ਤਾਂ ਜੀ ਕਰਦਾ ਇਹਨੂੰ ਤਲਾਕ ਦੇ ਦਾਂ, ਵਧੀਆ ਕੱਟਤਾ। ਲੈ ਕਾਹਨੂੰ ਮੇਰਾ ਖਹਿੜਾ ਛੱਡਦਾ, ਜਿਹੜਾ ਰੰਡ ਬਣ ਕੇ ਮੇਰੇ ਘਰ ਦੇ ਵਿੱਚ ਜੜਾਂ 'ਚ ਮੇਰੀਆਂ 'ਚ ਬੈਠਾ ਹੋਇਆ। ਹੈਲੋ।
ਹੈਲੋ,
ਹਾਂ ਬੋਲੋ।
ਤੂੰ ਕਿੱਥੇ ਮਰ ਗਈ ਤੂੰ?
ਲੈ ਮੈਂ ਕਿੱਥੇ ਮਰਨਾ, ਕੋਈ ਚੱਜ ਦੀ ਭਾਖਿਆ ਤਾਂ ਕੱਢ ਲਿਆ ਕਰੋ ਜਦੋਂ ਫੋਨ ਕਰਦੇ ਹੁੰਦੇ ਹੋ। ਮੈਂ ਆਪਦੇ ਪੇਕੀ ਬੈਠੀ ਆ, ਮੈਂ ਕਿਹੜਾ ਕਿਤੇ ਬਗਾਨੇ ਘਰੇ ਬੈਠੀ ਆ।
ਤੈਨੂੰ ਡੂਢ ਮਹੀਨਾ ਹੋ ਗਿਆ ਗਈ ਨੂੰ। ਮੈਨੂੰ ਐਂ ਦੱਸ ਵੀ ਰੋਟੀ ਇੱਥੇ ਇੱਥੇ ਤੇਰੀ ਮਾਂ ਬਣਾ ਕੇ ਜਾਊ?
ਹੂੰ। ਲੈ ਨਾ ਅੱਗੇ ਤੂੰ ਮੇਰੇ ਹੱਥ ਦੀ ਖਾਂਦਾ ਤੇ ਹੁਣ ਮਾਂ ਤੋਂ ਬਣਵਾ ਲੈ ਜਿਹੜੀ ਤੂੰ ਖਾਂਦਾ ਤੇ ਅੱਗੇ।
ਤੇਰਾ ਮੂੰਹ ਦੇਖਣਾ ਮੈਂ।
ਮੂੰਹ ਦੇਖਣਾ ਮੇਰੇ ਨਾਲ ਨਾ ਜਾ,
ਰੋਟੀ ਨਹੀਂ ਖਾਂਦਾ, ਕਹਿੰਦਾ ਜੇ ਮੈਨੂੰ ਲਿਆ ਕੇ ਦੇ ਦੇ।
ਬਸ ਆਹੀ ਗੱਲਾਂ ਤੋਂ ਟਲਦੀ ਮੋਰੇ ਬੈਠੀ ਆ, ਠੀਕ ਆ? ਜਿਹੜੀ ਜ਼ਬਾਨ ਆ ਨਾ ਇਹ ਬੱਸ 'ਚ ਨਹੀਂ ਹੈਗੀ ਤੇਰੇ।
ਤੂੰ ਮੁੱਕੀਆਂ ਸਾਹਮਣੇ। ਹੁਣ ਤੈਨੂੰ ਮੈਂ ਦੱਸਾਂ, ਮੁੰਡੇ ਨੂੰ ਵੀ ਡੇਢ ਮਹੀਨਾ ਹੋ ਗਿਆ ਇੱਥੇ ਲਈ ਬੈਠੇ ਨੂੰ।
ਨਾ ਉਰੇ ਮੇ
ਮੈਂ ਆਪ ਦਾ ਆਪ ਦਾ ਤਾਂ ਡੱਕਾ ਤੋੜਨਾ ਨਹੀਂ।
ਨਾ ਮੁੰਡਾ ਉਰੇ ਬਗਾਨੇ ਥਾਂ ਆਗਾ ਹੈ, ਵਿਹਲੇ ਬੈਠੇ ਖਾਣੇ ਅਸ ਤਾਂ ਮੌਜ ਨਾਲ ਉਰੇ ਤੇਰੇ ਵਾਂਗੂ ਨੀ ਡੇਲੀ ਤੇਰੇ ਛਿੱਤਰ ਖਾਂਦੇ।
ਹਾਂ, ਵਿਹਲੀ ਵਿਹਲੀ ਬੈਠੀ ਗਈ, ਵਿਹਲੀ ਉਹ ਬੈਠੀ ਕਿੰਨੀ ਹੋਈ ਐ ਪੂਰੇ ਖਾਣ ਨੂੰ, ਤੈਨੂੰ ਮੈਂ ਦੱਸਾਂ, ਪੂਰੇ ਕੁੜੀ ਨੂੰ ਤੰਗ ਕਰੀ ਜਾਂਦੀ ਆ।
ਆਹ ਕੁੜੀ ਨੂੰ ਤੰਗ ਕਰੀ ਜਾਨੀ ਆ, ਤੂੰ ਤਾਂ ਨਾ ਤੰਗ ਹੋ, ਤੂੰ ਤਾਂ ਆਰਾਮ ਨਾਲ ਰਹਿ ਹੁਣ।
ਕੋਈ ਨਾ, ਆਉਣਾ ਅੱਜ ਮੈਂ ਤਾਂ ਆਉਣਾ ਤੇਰੇ ਵੀ ਤੇਰੇ ਕੱਚ ਲੱਗੇ ਨਾ ਜਦੋਂ ਤੇਰੇ ਫਿਰ ਤੇਰੇ ਦੀ ਮੁੱਕੀ ਮੈਂ ਤੇਰੇ ਦੀ ਤੈਨੂੰ ਫੇਰ ਪਤਾ ਲੱਗੂਗਾ।
ਇੱਥੇ ਆਉਣ ਦੀ ਲੋੜ ਨਹੀਂ ਹੈਗੀ, ਠੀਕ ਆ?
ਤੇਰਾ ਤੈਨੂੰ ਭੇਜਿਆ ਤੇ ਕੀ
ਮੇਰੇ ਪੇਕੀ ਆਉਣ ਦੀ ਲੋੜ ਨਹੀਂ, ਇੱਥੇ ਪੈਰ ਨਾ ਪਾਈ ਆ ਕੇ, ਦੱਸਤਾ ਤੈਨੂੰ।
ਕੀ ਗੱਲ ਤਕੜੇ ਤੇ ਤੂੰ ਹੀ ਨਹੀਂ ਭੱਜ ਕੇ ਚੜੀ ਸੀਗੀ, ਆਊਂਗਾ ਮੈਂ ਤਾਂ।
ਹਾਂ ਆਉਂਗਾ, ਬਸ ਰਹਿਣ ਦੇ, ਲੋੜ ਨਹੀਂ ਹੈਗੀ ਇੱਥੇ ਆਉਣ ਦੀ।
ਆਉਣ ਵਾਲੀ ਹੁੰਦੀ ਤੂੰ ਹੁਣ ਕਿੰਨੇ ਦੀ ਆ ਜਾਂਦੀ, ਡੇਢ ਮਹੀਨਾ ਹੋ ਗਿਆ। ਕੋਈ ਨਾ, ਮੈਂ ਆਉਣਾ, ਤੇਰਾ ਕਰਦਾ ਜਲੂਸ।
ਮੇਰੀ ਗੱਲ ਸੁਣ ਲੈ, ਜੇ ਇੱਥੇ ਕੋਈ ਜਲੂਸ ਕੱਢੇ ਨਾ, ਮੈਂ ਵੀ ਜਲੂਸ ਹੀ ਕੱਢੂੰ, ਐਂ ਦੇਖ ਲਈ ਫਿਰ ਬਕਸ ਦੀ ਮੈਂ ਵੀ ਨਹੀਂ।
ਮੈਂ ਕਿਹਾ ਮੈਂ ਉਰੇ ਹੀ ਆਉਣਾ, ਦੇਖਦਾ ਮੈਂ।
ਹੂੰ ਪੰਜ ਸੱਤ ਦਿਨ ਰਹਿ ਗਏ ਛੁੱਟੀਆਂ ਦੇ, ਕੋਈ ਨਾ ਆ ਜਾਊਂਗੀ, ਕਿਧਰੇ ਨਹੀਂ ਤੇਰਾ ਗਲਾ ਆਕੜਿਆ ਜਾਂਦਾ। ਰੁੱਝ ਜਾਣਾ ਨਾ ਹੋਵੇ ਜੇ ਕਿੱਥੇ ਪਿੱਪਲ ਲੱਗਿਆ। ਐਉਂ ਹੀ ਲੈ ਖੜੇ ਨਹੀਂ ਛੱਡਦਾ ਹੈਗਾ, ਕਿਹਾ ਜਿਹਾ ਭਾਲਿਆ ਇਹਨਾਂ ਨੇ, ਚੱਜ ਦਾ ਭਾਲ ਲੈਂਦੇ ਕੋਈ। ਹੂੰ ਬੇੜਾ ਬੈਠਾ ਦਾ ਨੇ ਤਾਂ ਇੰਨਾ ਘਰ ਭਰਤਾ, ਨਾਲੇ ਚੱਜ ਦਾ ਨਹੀਂ, ਹਾਲ ਦਾ ਨਹੀਂ, ਮੂੰਹ ਨਹੀਂ ਸਿਰ ਨਹੀਂ, ਬੀਨ ਢਿੱਡਾ ਜਾ।